ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਡਰੋਲੀ ਭਾਈ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਹੀ ਆ। ਅੱਜ ਦੀ ਵੀਡੀਓ ਦੇ ਵਿੱਚ ਜਾਇਜ਼ ਜੇ ਭਾਅ ਦੀਆਂ ਚਾਰ ਵਹਿੜਾਂ ਵਿਖਾਉਣੀਆਂ, ਦੋ ਸੂਈਆਂ ਸਵਾਈਆਂ, ਦੋਵਾਂ ਦੇ ਮਗਰ ਵੱਛੀਆਂ, ਇੱਕ ਦੇ ਮਗਰ ਡੱਬਾ ਬੱਚਾ ਬਹੁਤ ਸੋਹਣੀ ਵੱਛੀ, ਇੱਕ ਦੇ ਮਗਰ ਜਰਸੀ ਵੱਛੀ ਆ। ਚਾਰ ਨਾਗ ਹੈ, ਦੋ ਸੂਏ ਸਵਾਏ, ਦੋ ਗੱਭਣ। ਨਿੱਕੇ ਨਿੱਕੇ ਭਾਅ ਹੋਣਗੇ, ਇਨਫੋਰਮੇਸ਼ਨ ਬਾਈ ਤੋਂ ਲੈ ਲੈਣਾ, ਪੁੱਛ ਲੈਣੇ ਕਿੰਨਾ ਦੁੱਧ, ਕਿੰਨਾ ਮੁੱਲ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸ ਦਈਏ।
ਨਾਮ ਕੁਲਦੀਪ ਸਿੰਘ ਜੀ, ਪਿੰਡ ਡਰੋਲੀ ਭਾਈ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ। ਨੰਬਰ ਹੈਗਾ ਆਪਣਾ ਨੜਿਨਵੇਂ ਇੱਕ ਚਾਲੀ ਪੈਂਹਠ ਚਾਰ ਇਕਾਨਵੇਂ, ਨੜਿਨਵੇਂ ਇੱਕ ਚਾਲੀ ਪੈਂਹਠ ਚਾਰ ਇਕਾਨਵੇਂ ਜੀ।
ਚਾਰ ਜਾਨਵਰ ਬਾਈ?
ਹਾਂਜੀ, ਚਾਰ।
ਕਿਹੜੇ ਪਾਸੇ ਲੱਗੀ?
ਜਿਹੜੇ ਮਰਜ਼ੀ ਪਾਸੇ ਲੱਗ ਜਾਓ।
ਸੂਈਆਂ ਤੋਂ ਲੱਗ ਪਏ?
ਸੂਈਆਂ ਤੋਂ ਲੱਗ ਜਾਓ ਜੀ।
ਦੱਸੋ ਜੀ ਇੱਕ ਨੰਬਰ ਬਾਰੇ, ਕਿੰਨਾ ਦੁੱਧ?
ਇੱਥੇ ਤੇਰਾਂ ਤੋਂ ਚੌਦਾਂ ਕਿਲੋ ਬੋਲਾ ਤੇ ਠੰਡੀ ਹੀ ਰੱਜ ਕੇ ਆ, ਐ ਨਾ ਕ੍ਰਾਸ ਨਾ ਵੇਖ ਕੇ ਆ ਜਾਵੇ ਕੋਈ, ਜਿਹੜਾ ਮਰਜ਼ੀ ਜਿਵੇਂ ਮਰਜ਼ੀ ਚੋ ਲਵੇ, ਭਾਵੇਂ ਦੋਨੇ ਪਾਸੇ ਬਹਿ ਕੇ ਚੋਵੇ, ਹੈ ਨਾ।
ਠੀਕ ਹੈ ਜੀ। ਹੂੰ ਠੀਕ ਹੈ ਜੀ।
ਅੱਜ ਚੌਥਾ ਦਿਨ ਇਹਨੂੰ ਸੂਈ ਨੂੰ ਆ।
ਹੂੰ ਠੀਕ ਹੈ।
ਚੌਦਾਂ ਕਿਲੋ ਦੇ ਆਸੇ-ਪਾਸੇ ਦੁੱਧ ਆ, ਬਾਰਾਂ ਕਿਲੋ ਮੰਨ ਕੇ ਬੋਲਾ ਆਵੇ।
ਕਿੰਨਾ ਕੁ ਪੈ ਜੂ?
ਇਹ ਜੀ ਮਾਲਕ ਕਹਿੰਦੇ ਸਤਾਰਾਂ ਕਿਲੋ ਪਹਿਲਾਂ ਚੋਇਆ ਜੀ।
ਠੀਕ ਹੈ।
ਹੁਣ ਜੀ ਖੁਰਾਕ ਦੇ ਸਿਰ ਤੇ, ਸੇਵਾ ਦੇ ਸਿਰ ਤੇ ਆ ਦੁੱਧ, ਹੈ ਨਾ।
ਹੂੰ ਇਹ ਤਾਂ ਗੱਲ ਹੈਗੀ।
ਹੁਣ ਜੇ ਇਹਨਾਂ ਤੇਰਾਂ ਚੌਦਾਂ ਕਿਲੋ ਵਾਲੀ ਨੂੰ ਆਪਾਂ ਜੇ ਮੰਨ ਲਓ ਗੰਦ ਗੁੰਦ ਸਾਫ਼ ਹੋ ਗਏ, ਦੋ ਚਾਰ ਪੰਜ ਕਿਲੋ ਤਾਂ ਵਧਾ ਹੀ ਸਕਦੀ ਹੈ, ਹਨਾ।
ਹਾਂ, ਇਹ ਤਾਂ ਗੱਲ ਹੈਗੀ। ਕੱਢੀਏ ਬਾਹਰ ਨੂੰ। ਦੋਸਤੋ, ਮਗਰੇ ਤੇ ਵੱਛੀ ਆ। ਵੱਛੀ ਉਹਨਾਂ ਚੋਂ ਕਿਹੜੀ ਇਹਦੀ?
ਜਰਸੀ ਆ ਜੀ।
ਜਰਸੀ ਵੱਛੀ ਆ ਉਹ ਇਹਦੀ ਇੱਕ ਨੰਬਰ ਵੈੜ ਦੀ। ਚਾਰਾਂ ਦਿਨਾਂ ਦਾ ਸੂਆ ਬਾਈ ਕਹਿੰਦਾ, ਚੌਦਾਂ ਕਿਲੋ ਦੇ ਆਸ-ਪਾਸ ਤੁਸੀਂ ਸੋਣੀ ਲਿਆ, ਬੌਲਾ ਤਿਆਰ ਹੈ। ਵੀਡੀਓ ਬਣਾ ਰਹੇ ਆ ਸਾਢੇ ਦਸ ਗਿਆਰਾਂ ਵਜੇ, ਸਮਾਂ ਜ਼ਰੂਰ ਨੋਟ ਕਰ ਲਿਓ, ਸਾਢੇ ਦਸ ਗਿਆਰਾਂ ਵਜੇ ਵੀਡੀਓ ਬਣਾ ਰਹੇ ਆ। ਬਾਕੀ ਫੋਨ ਤੇ ਤੁਹਾਨੂੰ ਮੈਂ ਵਿਖਾ ਦੇਣਾ ਨੈਟ ਟਾਈਮ ਕਿ ਕਿੰਨੇ ਵੱਜ ਗਏ, ਕਿੰਨੇ ਮਿੰਟ ਹੋ ਗਏ ਆ। ਦੋ ਚਾਰ ਕਿਲੋ ਦੁੱਧ ਤਾਂ ਬਾਈ ਕਹਿੰਦਾ ਆਰਾਮ ਨਾਲ ਵਾਜੂਗੀ, ਜਿੱਦਣ ਮੈਲੇ ਤੋਂ ਸਾਫ ਸੂਫ ਹੋ ਗਈ, ਕਣਕ ਕੁਣ ਚੱਲ ਪਿਆ।
ਬਾਕੀ ਕੱਦ ਕਾਠ ਸਾਹੀਵਾਲ ਕਿੱਡਾ ਜੀ, ਤੇ ਠੰਡੀ ਸੀਲ ਬਾਰ ਫਰ ਵੀ ਹੈ ਨਾ।
ਹਾਂ, ਠੰਡੀ ਸੀਲ ਬਹੁਤ ਹੈ, ਸਾਹੀਵਾਲ ਨਸਲ ਆ, ਬੰਨ ਧੁੰਨ ਹੈਗਾ ਤੇ ਰਾਜੀ ਬਹੁਤ ਹੈ। ਬਾਕੀ ਫੈਟ ਫੂਡ ਇਹਨਾਂ ਦੀ ਵਧੀਆ ਹੁੰਦੀ ਆ, ਗਰਮੀ ਗੁਰਮੀ ਇਹ ਭੋਰਾ ਨਹੀਂ ਮਨਾਉਂਦੀਆਂ। ਬੰਨ ਧੁੰਨ ਕੰਬਲਾ ਸਭ ਕੁਝ ਭਾਰੀ ਹੈ। ਰੰਗ ਕਾਲਾ ਕੌਫੀ ਜਿਹਾ, ਪਰ ਹੈਗੀ ਸਾਹੀਵਾਲ, ਸੂਲ ਵੀ ਵੇਖ ਸਕਦੇ ਮੋਟੀ ਆ। ਚੌਦਾਂ ਕਿਲੋ ਦੇ ਆਸ-ਪਾਸ ਬੌਲਾ ਤਿਆਰ ਹੈ।
ਹਾਂ,
ਸੋਲਾਂ ਪਿਆ ਜੇ, ਸਤਾਰਾਂ ਪਿਆ ਜੇ, ਅਠਾਰਾਂ ਪਿਆ ਜੇ।
ਤੇ ਬਾਕੀ ਐ ਨਹੀਂ ਜਿਹੜਾ ਮਰਜੀ ਕੋਈ ਬੁੜੀ ਚੋਲੇ ਬੰਦਾ ਚੋਲੇ ਨਾ, ਐ ਨਾ ਕੋਈ ਕ੍ਰੋਸ ਜੀ ਵੇਖ ਲਵੇ ਨਾ, ਜਾਂ ਸਾਹੀਵਾਲ ਆਮ ਹੱਥ ਨਹੀਂ ਲਾਉਂਦੇ ਨੇ।
ਹੂੰ ਸਹੀ ਹੈ। ਆ ਸਾਹੀਵਾਲ ਘੱਟ ਲਵਾਉਂਦੀਆਂ। ਕਿੰਨੇ ਦੀ ਬਾਈ ਜਾਇਜ਼ ਜਾਂ ਮੁੱਲ?
ਬਵੰਜਾ ਹਜ਼ਾਰ ਦੇ ਦੇ ਦੀ।
ਲਓ ਜੀ, ਬਵੰਜਾ ਹਜ਼ਾਰ ਜਮਾ ਛੋਟਾ ਭਾ। ਇੱਕ ਗੱਲ ਮੈਂ ਤੁਹਾਨੂੰ ਪਹਿਲਾਂ ਦੱਸ ਦਿੰਦਾ, ਤੋਕੜ ਮੱਝ ਮੰਨ ਕੇ ਆਇਓ, ਤੋਕੜ ਮੱਝ ਪੰਜਾਹ ਬਵੰਜਾ ਹਜ਼ਾਰ ਦੀ ਲਿੱਸੀ ਮਾੜੀ ਆਉਂਦੀ ਹੈ ਤੇ ਦੁੱਧ ਭੋਰਾ ਵੀ ਨਹੀਂ ਦਿੰਦੀ, ਪਾਈਆ ਨਹੀਂ ਹੁੰਦਾ, ਕੱਲੀ ਪੂਛ ਹੁੰਦੀ ਆ। ਇਹਦੇ ਥੱਲੇ ਤਾਂ ਬੌਲਾ ਚੌਦਾਂ ਕਿਲੋ ਆ, ਦੁੱਧ ਸੋਲਾਂ ਸਤਾਰਾਂ ਅਠਾਰਾਂ ਪਿਆ ਜੂ, ਮਗਰ ਵੱਛੀ ਆ, ਮੱਝਾਂ ਵਰਗਾ ਦੁੱਧ ਆ, ਜਮਾ ਜਾਇਜ਼ ਮੁੱਲ। ਦੋ ਨੰਬਰ ਤੇ ਆ ਜਾ ਬਾਈ।
ਛੋਟੀ ਜਿਹੀ ਬੂਥੀ ਆ, ਦੂਜਾ ਸੂਆ ਹੀ ਇਹਦਾ ਵਾ।
ਠੀਕ ਆ।
ਜਾਨੀ ਬੋਲਾ ਇੱਥੇ ਅਠਾਰਾਂ ਉੱਨੀ ਕਿਲੋ ਆ ਤੀਜਾ ਦਿਨ ਆ ਸੂਈ ਨੂੰ, ਤੇ ਮੰਨ ਲਾ ਸੋਲਾਂ ਮੰਨ ਕੇ ਆਵੇ ਜੀ।
ਠੀਕ ਆ,
ਹਾਂ, ਬਾਲਟੀ ਵਾਲੀ ਨਾ ਧਿਆਨ ਮਾਰੇ, ਫੇਰ ਅਗੇ ਖੁਸ਼ ਹੋ ਕੇ ਲੈ ਕੇ ਜਾਵੇ, ਹਾਂ ਮੇਰੇ ਘਰੇ ਨਾ ਵੀ ਉਹਨੇ ਬਾਈ ਨੇ ਇੰਨਾ ਦੱਸਿਆ ਸੀ ਤੇ ਦੁੱਧ ਇੰਨਾ।
ਸੋਲਾਂ ਮੰਨ ਕੇ। ਠੀਕ ਆ,
ਲੇਵਾ ਝਾੜ ਜਾਂਦੀ ਸੁਬਾਹ ਜਮਾਂ, ਹੈ ਨਾ, ਜੇ ਚੋਲੀ ਝਾੜ ਜੂਗੀ ਲੇਵਾ।
ਹੂੰ, ਠੀਕ ਆ ਬਾਈ। ਹੁਣ ਹੈਗਾ ਕਿੰਨਾ ਬੋਲਾ?
ਆਥਣ ਨੂੰ ਅਠਾਰਾਂ ਕਿਲੋ ਬੋਲਾ ਹੋਊਗਾ, ਸੋਲਾਂ ਮੰਨ ਕੇ ਆਵੇ ਜੀ।
ਸੋਲਾਂ ਮੰਨ ਕੇ ਆਵੇ, ਕਿੰਨਾ ਕੁ ਪਿਆ ਜੂ?
ਹੈਂ ਆ ਇਹਨੇ ਇਹ ਤਾਂ ਵੇਖੋ ਜਿੰਨਾ ਮਰਜ਼ੀ ਚੋ ਲਵੇ, ਹੈ ਨਾ।
ਹਾਂ, ਇਹ ਵੀ
ਆਪਾਂ ਜਿਵੇਂ ਕਹਿੰਦੇ ਹੁੰਦੇ ਚੱਲ ਗੱਲਾਂ ਬਾਤਾਂ ਆਈਆਂ ਨਲਕੇ ਦੇ ਮੋਟਰ ਹੈ ਨਾ, ਇਹ ਇਹ ਜਿਹੇ ਪਸ਼ੂ ਲਾ ਜਾਂਦੇ ਆ, ਸੇਵਾ ਨਾਲ ਲਾਉਂਦੇ ਹੈ ਨਾ।
ਹਾਂ, ਹੂੰ, ਇਹ ਤਾਂ ਗੱਲ ਹੈਗੀ।
ਕਿੱਡੇ ਕਿੱਡੇ ਕੱਦ ਕਾਠ ਆ ਜੀ, ਹਨਾ, ਛੋਟੀਆਂ ਮੋਟੀਆਂ ਐ ਬਲੂੰਗੜੇ ਜਿਹੇ ਨਹੀਂ, ਤੇ ਬੱਚਾ ਵੀ ਬਹੁਤ ਚੰਗਾ ਮਗਰ ਵੱਛੀ ਹੈ ਨਾ।
ਕੱਢੀਏ ਬਾਹਰ ਨੂੰ ਦੋਸਤੋ। ਮਗਰ ਵੱਛੀ ਅਠਾਰਾਂ ਕਿਲੋ ਬੋਲਾ, ਸਤਾਰਾਂ ਅਠਾਰਾਂ ਕਿਲੋ ਬੋਲਾ। ਤੁਸੀਂ ਦੋ ਕਿਲੋ ਵੀ ਇਹਦਾ ਵੀ ਘੱਟ ਮੰਨ ਕੇ ਆਇਓ, ਸੋਲਾਂ ਕਿਲੋ ਮੰਨ ਕੇ ਆਇਓ ਇਹਦਾ ਵੀ। ਮਗਰ ਇਹਦੇ ਵੀ ਬੱਚਾ ਬਹੁਤ ਚੰਗੀ ਵੱਛੀ ਆ, ਨਾੜੂਆ ਨਾਲ ਹੈ। ਅਠਾਰਾਂ ਕਿਲੋ ਹੋਊ ਭਾਈ ਕਹਿੰਦਾ, ਸੋਲਾਂ ਹੀ ਮੰਨ ਕੇ ਆਇਓ ਤੁਸੀਂ। ਦੋ ਕਿਲੋ ਇੱਕ ਨੰਬਰ ਦਾ ਘੱਟ ਮੰਨ ਲਓ, ਚੌਦਾਂ ਬਾਰਾਂ ਮੰਨ ਲਿਓ। ਇਹਦਾ ਸੋਲਾਂ ਅਠਾਰਾਂ ਸੋਲਾਂ ਮੰਨ ਕੇ ਆ ਜਿਓ, ਕੰਡੇ ਤੇ ਜੋਖ ਲਿਓ।
ਬਾਕੀ ਕਿੱਡੇ ਕਿੱਡੇ ਕੱਦ ਕਾਠ ਆ ਜੀ, ਟੱਟਾਂ ਜਿਹੜੀਆਂ ਜਿਹੜੀਆਂ ਹਨਾ, ਐਵੇਂ ਨੇ ਬਲੂੰਗੜੇ ਜਿਹੇ ਨਹੀਂਗੇ ਹਨਾ।
ਹਾਂ ਹਾਂ, ਸਹੀ ਗੱਲ ਹੈ।
ਜੇ ਮੰਨ ਲਾ ਕਿਸੇ ਨੇ ਘਰੇ ਵੀ ਲਾਉਣੀਆਂ ਦੁੱਧ ਤੇ ਤਾਂ ਵੀ, ਜੇ ਕੋਈ ਡੈਰੀ ਵਾਲਾ ਕੰਮ ਆ ਜਿਹਦਾ ਦੁੱਧ ਆ ਹਨਾ, ਉਹਨੂੰ ਵੀ ਖੁੱਲਾ ਬੁੱਤਾ ਲਾਉਣ ਵਾਲੀਆਂ ਜੀ, ਐ ਨਹੀਂ ਵੀ ਬੁੱਤਾ ਜੇ ਇਕੱਲੇ ਵਾਲੀਆਂ, ਇੱਕ ਤਾਂ ਬੁੱਤੇ ਜਿਹੇ ਵਾਲੀਆਂ ਹੁੰਦੀਆਂ, ਜਿਵੇਂ ਮੈਂ ਪਿਛਲੀ ਵੀਡੀਓ 'ਚ ਇੱਕ ਸੈੱਲ ਜੀ ਵੇਚੀ ਸੀ, ਉਹ ਕਹਿੰਦੇ
ਬੁੱਤਾ ਲਾਉਂਦੀਆਂ। ਹਾਂ ਹਾਂ ਦੋਸਤੋ, ਬਾਈ ਕਹਿੰਦਾ ਨਜ਼ਾਰਾ ਦੇ ਦੇਣਗੀਆਂ ਜੇ ਕਿਸੇ ਨੇ ਡੈਰੀ ਦੁੱਧ ਪਾਉਣ ਵਾਸਤੇ ਵਹਿੜਾਂ ਲੈਣੀਆਂ, ਦੁੱਧ ਤੇ ਵਹਿੜਾਂ ਲਾਉਣੀਆਂ ਮਤਲਬ, ਤੇ ਨਜ਼ਾਰਾ ਦੇ ਦੇਣਗੀਆਂ। ਪਹਿਲੀਆਂ ਜੋੜਾ ਵਹਿੜਾਂ ਦਾ। ਇੱਕ ਨੰਬਰ ਥੱਲੇ ਚੌਦਾਂ ਕਿਲੋ ਦੇ ਆਸ-ਪਾਸ ਬੌਲਾ, ਬਾਰਾਂ ਕਿਲੋ ਮੰਨ ਕੇ ਆ ਜਾਓ, ਸੋਲਾਂ ਸਤਾਰਾਂ ਖੁੱਲਾ ਪਿਆ ਜੂ। ਇਹਦੇ ਥੱਲੇ ਤਾਂ ਅਠਾਰਾਂ ਕਿਲੋ ਬੌਲਾ, ਸੋਲਾਂ ਮੰਨ ਕੇ ਆ ਜਾਓ, ਵੀਹ ਬਾਈ ਕਿਲੋ ਆਰਾਮ ਨਾਲ ਹੀ ਪਿਆ ਦੇਣਾ ਇਹਨੇ ਤਾਂ।
ਬੰਦੇ ਬੰਦੇ ਪੱਚੀ ਕਿਲੋ ਕਹਿੰਦੇ ਸੀ ਚੋਇਆ।
ਅੱਛਾ,
ਹਾਂ, ਤੇ ਮੈਂ ਐਂ ਕਹਿੰਦਾ ਵੀ ਬਾਈ ਕਿਲੋ ਮੰਨ ਕੇ ਆ ਜਾਓ ਜੀ, ਬਾਈ ਤਾਂ ਦੇ ਦੂਗੀ ਜੀ, ਹਨਾ।
ਹਾਂ, ਬਾਕੀ
ਐਡੀਆਂ ਐਡੀਆਂ ਵਹਿੜਾਂ ਨੇ ਇੱਕੀ ਬਾਈ ਕਿਲੋ ਨਾ ਚਵਾਇਆ ਤਾਂ ਫਿਰ ਚਵਾਉਣਾ ਕਿਹਨੇ ਆ, ਹਨਾ।
ਇਹ ਵੀ ਗੱਲ ਸਹੀ ਹੈ ਬਾਈ।
ਹਜੇ ਤਾਂ ਮੈਲਾ ਮੂਲਾ ਉਵੇਂ ਹੀ ਲੱਗਾ ਜੀ, ਸਾਫ਼ ਨਹੀਂ ਹੋਈਗੀ।
ਹੂੰ, ਕਿੰਨੇ ਦੀ?
ਹੈਂ ਇਹ ਮੁੱਲ ਦਾ ਤਾਂ ਸੱਤਰ ਹਜ਼ਾਰ ਕਰਾ ਲਾ, ਭਾਵੇਂ ਪਝੱਤਰ ਕਰਾ ਲਾ, ਇਹ ਪੈਂਹਠ ਦੀ ਦੇ ਦਿਆਂਗੇ ਜੀ।
ਹੂੰ, ਲਓ ਜੀ, ਜਮਾਂ ਜਾਇਜ਼ ਭਾ।
ਐਡੇ ਐਡੇ ਮੁੱਲ ਨਹੀਂ ਕਰਨੇ ਜੀ ਕਿਸੇ ਨੇ।
ਹਾਂ, ਗੁਲਾਬੀ ਥਣ ਮੋਟੇ ਮੋਟੇ।
ਥਣ ਥਣ ਵੇਖ ਲੈ ਕਿਹੋ ਜਿਹਾ ਲੱਗਾ, ਗਲਾਸਾਂ ਵਰਗਾ ਲੱਗਾ ਹਨਾ, ਐ ਨਹੀਂ ਵੀ ਠੰਡੀਆਂ ਸੀਲ ਆ।
ਹਾਂ, ਪੈਂਹਠ ਹਜ਼ਾਰ ਦੀ ਦੇ ਦੇਣੀ ਬਾਈ ਕਹਿੰਦਾ, ਮੁੱਲ ਪਝੱਤਰ ਸੁੱਤਰ ਜਿੰਨਾ ਮਰਜ਼ੀ ਕਰਾ ਲਓ, ਜਮਾਂ ਜਾਇਜ਼ ਮੁੱਲ। ਬੋਲਾ ਅਠਾਰਾਂ ਕਿਲੋ ਦੋ ਨੰਬਰ ਥੱਲੇ। ਤਿੰਨ ਨੰਬਰ ਤੇ ਆ ਜਾ ਬਾਈ,
ਅਗਲੇ ਲੋਕ ਅੱਸੀ ਅੱਸੀ ਪਚਾਸੀ ਪਚਾਸੀ ਮੁੱਲ ਕਰਦੇ ਜੀ ਹਨਾ, ਕਰੀ ਜਾਂਦੇ ਆ।
ਕੋਈ ਸ਼ੱਕ ਨਹੀਂ।
ਪਰ ਮੈਂ ਮੈਨੂੰ ਐ ਹੁੰਦਾ ਜਦੋਂ ਵੀਡੀਓ ਆਪਾਂ ਪਾਉਣੇ ਹੁੰਦੇ ਆ, ਆਪਣੇ ਘੰਟੇ ਤੋਂ ਪਹਿਲਾਂ ਪਹਿਲਾਂ ਆਪਣਾ ਮਾਲ ਵਿਕ ਜਾਂਦਾ ਹਨਾ ਜੀ।
ਹਾਂ, ਹੂੰ,
ਵੀ ਬਾਹਲਾ ਗਪੌੜ ਜੇ ਝੂਠ ਜੇ ਵਪਾਰੀਆਂ ਵਾਲਾ ਮਾਲਕ ਨਹੀਂ ਰਾਜੀ, ਉਹਨਾਂ ਕੁ ਜਾਇਜ਼ ਆ, ਜਿੰਨੀ ਕੁ ਗੱਲ ਜਾਇਜ਼ ਆ ਉਨੀ ਕੁ ਦੱਸ ਦਈਦੀ ਹੈ ਨਾ ਜੀ।
ਹਾਂ, ਨਹੀਂ ਨਹੀਂ ਸਹੀ ਹੈ ਬਾਈ।
ਹਾਂ,
ਇਹ ਤੇ ਆ ਜਾਈਏ।
ਇਹ ਇਹ ਉਹਨਾਂ ਨੇ ਤੀਹ ਕਿਲੋ ਦਾ ਦੱਸਿਆ ਜੀ ਹਨਾ, ਮੈਂ ਨਹੀਂ ਕਹਿੰਦਾ ਗਾ, ਭਾਵੇਂ ਵੀਹ ਕੁ ਮੰਨ ਲਵੇ ਗੱਭਣ ਆ ਹਨਾ।
ਅੱਛਾ, ਹੂੰ, ਠੀਕ ਹੈ।
ਮਾਲਕਾਂ ਨੇ ਦੱਸਤਾ ਵੀ ਇਹ ਕੋਠੇ ਜਿੱਡੀ ਵਹਿੜ ਆ ਵੀ ਤੀਹ ਕਿਲੋ ਚੋਂਦੇ ਰਹੇ ਹਨਾ, ਭਾਵੇਂ ਵੀਹ ਮੰਨ ਲਵੇ ਗੱਭਣ ਆ, ਮੈਂ ਕਿਹੜਾ ਇਹ ਘਰੇ ਚੋਣ ਗਿਆ ਸੀ ਅਗਲੇ ਦੇ ਮੈਨੂੰ ਮਾਲਕਾਂ ਨੇ ਦੱਸਤਾ, ਮੈਂ ਨਹੀਂ ਮਾਲਕਾਂ ਵਾਲੀ ਗੱਲ ਕਰਦਾ।
ਹੂੰ, ਠੀਕ ਹੈ। ਹੂੰ
ਤੇ ਪਰ ਇਹ ਐਡੀ ਵੈੜ ਨੂੰ ਜੇ ਇੰਨਾ ਕੁ ਦਿੱਤਾ ਨਾ ਤੇ ਕੋਈ ਫਾਇਦਾ ਫਾਇਦਾ ਵੀ ਨਹੀਂ ਐਡੀ ਵੈੜ ਵੱਡੀਆਂ ਵੈੜਾਂ ਲੈਣ ਦਾ।
ਇਹ ਤਾਂ ਗੱਲ ਹੈਗੀ ਬਾਈ।
ਹੈਂ
ਦਿਨ ਕਿੰਨੇ ਕੁ ਲੈ ਜੂ?
ਦਿਨ ਜੀ ਹਜੇ ਪੰਜ ਤੱਕ ਕਾਪੀ ਤੇ ਪਏ ਆ,
ਪੰਜ ਡੇਟ ਮੁਤਾਬਕ ਪਏ ਆ। ਬਾਈ ਕਹਿੰਦਾ ਜੀ ਤੋਂ ਜੀ ਤੋਂ ਲਈ ਆ।
ਤੇ ਦਿਨ ਲਊਗੀ ਜੀ।
ਦੋ ਨੰਬਰ ਤੋਂ ਉਹ ਕਹਿੰਦੇ ਸੀ ਪੱਚੀ ਕਿਲੋ ਚੋਇਆ, ਤੁਸੀਂ ਬਾਈ ਕਹਿੰਦਾ ਬਾਈ ਮੰਨ ਕੇ ਆ ਜਾਓ।
ਦੇਖ ਕੇ ਦੱਸਿਆ ਵੀ ਵੈੜ ਕਿੱਦਾਂ ਦੀ।
ਉਹਦੇ ਥੱਲੇ ਤਾਂ ਬੌਲਾ ਅਠਾਰਾਂ ਕਿਲੋ ਹੀ ਉਹਨੇ ਤਾਂ ਆਰਾਮ ਨਾਲ ਦੇ ਦੇਣਾ। ਆ ਵੀ ਕੱਦ ਵਜਨ ਵਾਲੀ ਬਹੁਤ ਆ, ਇਹਨੇ ਤੀਹ ਕਿਲੋ ਬਾਈ ਕਹਿੰਦਾ ਦਿੱਤਾ। ਜੇ ਐਡੀ ਵੈੜ ਨਹੀਂ ਦਿੰਦੀ ਦੁੱਧ ਫਿਰ ਤੁਹਾਨੂੰ ਵੀ ਪਤਾ।
ਆਪਾਂ ਤਾਂ ਇਹ ਨਹੀਂ ਕਹਿੰਦੇ ਜੀ, ਆਪਾਂ ਕਹਿੰਦੇ ਵੀਹ ਮੰਨਿਆ ਜੋ, ਪਰ ਜਾਣੀ ਜਿਹੜਾ ਬੰਦਾ ਲੈਣ ਵਾਲਾ ਹੋਇਆ ਨਾ ਉਹਨੂੰ ਇਹ ਚੀਜ਼ ਦਾ ਪਤਾ ਹੋਊਗਾ ਵੀ ਜਾਨਵਰ ਕਿੱਡਾ ਕਾ ਹੈ ਨਹੀਂ।
ਹਾਂ ਹਾਂ ਹਾਂ, ਇਹ ਤਾਂ ਗੱਲ ਹੈਗੀ ਆ।
ਐਡੀਆਂ ਐਡੀਆਂ ਵੈੜਾਂ ਧਰੀਆਂ ਨਹੀਂ ਪਈਆਂ ਹੋਣੀਆਂ ਆਮ ਥਾਵਾਂ ਤੇ ਜੀ।
ਹੂੰ, ਇਹ ਤਾਂ ਗੱਲ ਸਹੀ ਦੋਸਤੋ। ਦੋ ਨੰਬਰ ਤਿੰਨ ਨੰਬਰ ਫਾਰਮ ਵਾਲੀਆਂ ਵਹਿੜਾਂ ਜਿੱਡੀਆਂ, ਬਸ ਇੱਥੇ ਜ਼ਰੂਰ ਨਾਰਮਲ ਘਰੇ ਖੜੀਆਂ, ਇਹੀ ਕਿਤੇ ਫਾਰਮ 'ਚ ਖੜੀਆਂ ਹੁੰਦੀਆਂ, ਅਗਲਾ ਪੈਂਤੀ ਲੀਟਰ ਕਹਿ ਦਿੰਦਾ ਤੇ ਅਗਲੇ ਨੇ ਯਕੀਨ ਮੰਨ ਲੈਣਾ ਸੀਗਾ, ਕਿਉਂ ਕਿਉਂਕਿ ਫਾਰਮ ਵਾਲੀਆਂ ਦਿੰਦੀਆਂ ਹੀ ਇੰਨਾ ਦੁੱਧ। ਤੇ ਪਰ ਓਡੀਆਂ ਹੀ ਵਹਿੜਾਂ ਇਹ ਆ, ਕੋਈ ਸ਼ੱਕ ਨਹੀਂ ਗੀ।
ਆਪਾਂ ਨੂੰ ਉਹਨਾਂ ਨੇ ਵੀ ਤੀਹ ਕਿਲੋ ਗਿਆ, ਆਪਾਂ ਤਾਂ ਕਹਿੰਦੇ ਭਾਵੇਂ ਵੀਹ ਮੰਨਿਆ ਜੋ ਨਾ, ਤੇ ਕਿੱਡਾ ਲਾਈ ਫਿਰਦੀ ਹੈ ਜੇ ਤਾਂ ਆਹ ਕੁਛ ਕਰਨਾ ਜੀ ਇਹਨੇ।
ਠੀਕ ਆ। ਹਾਂ,
ਆ ਜਿਹੜੀਆਂ ਵਾਲ ਢਿੱਲਾ ਕੱਢਣੀਆਂ ਪੰਜ ਕਾਪੀ ਦੇ ਪਏ, ਪੰਜ ਛੇ ਉੱਤੇ ਵੀ ਲਊਗੀ ਜੀ ਲਾਜ਼ਮੀ ਹੈਂ।
ਹੂੰ, ਕਿੰਨੇ ਦੀ?
ਮੈਂ ਜੇ ਸੂ ਪੈਂਦੇ ਅੱਸੀ ਪਚਾਸੀ ਮੁੱਲ ਕਰਨਾ ਸੀ, ਪਰ ਪੈਂਟਾਂ ਦੀ ਇਹ ਦੇ ਦੇਣੀ ਆ।
ਹੂੰ, ਇਹ ਵੀ ਪੈਂਟਾਂ ਦੀ, ਉਹ ਵੀ ਪੈਂਟਾਂ ਦੀ।
ਹਾਂ, ਜੋੜਾ ਹੀ ਲੈਂਦਾ ਤਾਂ ਮਾਨ ਤਾਨ ਖੁੱਲਾ
ਲਓ ਜੀ, ਦੋਵੇਂ ਪੈਂਟਾਂ ਪੈਂਟਾਂ ਦੀਆਂ। ਸੂਪ ਪੈਂਦੀ ਤਾਂ ਬਾਈ ਕਹਿੰਦਾ ਅੱਸੀ ਪਚਾਸੀ ਦੇਣਾ ਹੀ, ਕਿਉਂਕਿ ਬੌਲਾ ਇਹਨੇ ਵੀ ਬਹੁਤ ਕੱਢਣਾ ਸੀ।
ਬੋਲਾ ਤਾਂ ਆਏ ਥੋੜਾ ਵੀ ਇਹ ਥੋੜੇ ਘਣੇ ਵਾਲੀ ਤਾਂ ਹੈ ਨਹੀਂ। ਬੂਥੀ ਬਾਥੀ ਵਿਖਾ ਦੇ ਕਿੰਨੀ ਸੋਹਣੀ ਲੱਗੀ ਆ ਨਾ, ਸੋਹਣੀ ਬੂਥੀ ਲੱਗੀ ਆ।
ਹਾਂ, ਜਾਤ ਬਰੀਡ ਬਹੁਤ ਹੈ। ਹੂੰ, ਹਾਂ, ਵਹਿੜਾਂ ਸਾਰੀਆਂ ਹੀ ਚੰਗੀਆਂ, ਪੈਂਟਾਂ ਪੈਂਟਾਂ ਦੇ ਹਿਸਾਬ ਨਾਲ ਦੇ ਦੇਣਗੀਆਂ।
ਬਾਕੀ ਇਹਨੂੰ ਵੀ ਬੱਚੀ ਨੂੰ
ਜੋੜਾ ਲੈ ਲੈਂਦਾ ਹੋਰ ਵੀ ਮਾਨਤਾਨ ਹੋ ਜੂ।
ਹੋ ਜੂਗਾ ਜੀ।
ਇਹ ਤੇ ਆ ਜਾ ਗੁਲਾਬੋ ਦੇ।
ਗੁਲਾਬੋ ਦੇ ਇਹਦੇ ਤੇ ਹਜੇ ਪੰਦਰਾਂ ਦਿਨਾਂ ਵਾਂਗੂ ਪਏ ਜੀ, ਹੈ ਨਾ।
ਠੀਕ ਹੈ।
ਵਾਲ ਢਿੱਲਾ ਇਹਦੇ ਵੀ ਬਹੁਤ ਆ ਕਰਮਾਂ ਵਾਲੀ।
ਕਿੰਨਾ ਕੁ ਦੁੱਧ ਦੇ ਦੂ?
ਉਹ ਕਹਿੰਦੇ ਮਾਲਕ ਕਹਿੰਦੇ ਚੌਦਾਂ ਪੰਦਰਾਂ ਕਿਲੋ ਚੋਇਆ, ਚੌਦਾਂ ਪੰਦਰਾਂ ਕਿਲੋ ਦੇ ਦੂਗੀ ਜੀ, ਇੰਨਾ ਕੁ ਦੇ ਦੂਗੀ ਹਨਾ।
ਹੂੰ, ਸਹੀ ਆ।
ਐਵੇਂ ਬਾਹਲਾ ਕਹਿਣ ਨਾਲ ਤਾਂ ਇੰਨਾ ਕੁ ਤਾਂ ਦੇ ਦੂਗੀ। ਜੇ ਮੈਂ ਵੀਹ ਕਿਲੋ ਇਹਨੂੰ ਕਹਿੰਦਾ ਨਹੀਂ ਹਨਾ, ਤੇਰਾਂ ਕਿਲੋ ਹੀ ਮੰਨ ਲਵੇ ਦੇਊਗੀ ਮੈਂ ਅਗਲਾ।
ਹਾਂ, ਕੱਢੀਏ ਬਾਹਰ ਨੂੰ। ਦੋਸਤੋ ਬਾਈ ਕਹਿੰਦੇ ਜੀ ਤੋਂ ਲਈ ਅਗਲੇ ਚੌਦਾਂ ਪੰਦਰਾਂ ਕਹਿੰਦੇ, ਇਹਦਾ ਮੈਂ ਵੀਹ ਕਹਿ ਦਿਆਂ, ਬਾਈ ਕਹਿੰਦਾ ਤੁਹਾਨੂੰ ਵੀ ਪਤਾ ਕਾਹਦਾ ਦੇਣਾ, ਉਹਨਾਂ ਨੇ ਦੇ ਦੇਣਾ, ਉਹਨਾਂ ਨੇ ਡਰਮ ਡਰਮ ਭਰਨਾ ਦੁੱਧ ਦਾ।
ਹਾਂ, ਜੇ ਉਹਨਾਂ ਦਾ ਆਪਾਂ ਕਹਿ ਦਿੰਦੇ ਜੀ ਵੀ ਇਹਨਾਂ ਨੇ ਵੀ ਜੀ ਤੀਹ ਤੀਹ ਕਿਲੋ ਮਾਲਕ ਨੇ ਆਖਿਆ ਵੀ ਮਾਲਕ ਕਹਿੰਦੇ ਨੇ ਤੀਹ ਕਿਲੋ ਆਪਾਂ ਨੂੰ ਵੀ ਚਾਹੀਦਾ ਕੁਛ ਸੋਚਣਾ ਨਾ।
ਹਾਂ ਹਾਂ ਹਾਂ, ਉਹਦਾ ਤਾਂ ਅਗਲਾ ਯਕੀਨ ਵੀ ਮੰਨਦਾ, ਇਹਦਾ ਕੋਈ ਤੀਹ ਕਿਲੋ ਕਹਦੇ ਕਿਹਨੇ ਮੰਨਣਾ।
ਹਾਂ, ਐਵੇਂ ਹੀ ਆਪਾਂ ਝੂਠ ਮਾਰ ਮਾਰ ਕੇ ਗੱਲਾਂ ਕਰੀ ਜਾਈਏ, ਉਹਦਾ ਫਾਇਦਾ ਨਹੀਂ ਕੋਈ ਜੀ।
ਹੂੰ, ਦੋਸਤੋ ਇਹ ਗੱਲ ਸਹੀ ਹੈ, ਬਾਈ ਕਰਦਾ ਹੁੰਦਾ ਗੱਲਾਂ ਸਿੱਧੀਆਂ, ਝੂਠ ਤਫਾਨ ਜੇ ਨਹੀਂ ਮਾਰਦਾ। ਚੌਦਾਂ ਪੰਦਰਾਂ ਅਗਲੇ ਨੇ ਕਿਹਾ, ਬਾਈ ਕਹਿੰਦਾ ਭਾਵੇਂ ਤੇਰਾਂ ਮੰਨ ਲਿਓ, ਹੋਊ ਮੱਝ ਵਰਗਾ।
ਬਾਰਾਂ ਮੰਨ ਲਵੇ ਭਾਵੇਂ ਹੋਊਗਾ ਤਾਂ ਮੈਂ ਵਰਗਾ ਐ ਤਾਂ ਨਾ ਹੋਊਗਾ।
ਹਾਂ,
ਇਹ ਸੇਵਾ ਜਿਹੜਾ ਕਰ ਲੂਗਾ ਨਾ ਪੰਦਰਾਂ ਦਿਨ ਰੱਖ ਕੇ, ਪਰ ਚੋਲੂ ਖੁੱਲਾ ਡੁੱਲਾ ਜੀ ਦੁੱਧ, ਦੁੱਧ ਤਾਂ ਹੋ ਸਕਦਾ ਸੋਲਾਂ ਚੋਲ ਲਵੇ, ਯਾਨੀ ਸੇਵਾ ਤੇ ਆ ਨਾਲ, ਪਰ ਪੰਦਰਾਂ ਦਿਨ ਇਹਨਾਂ ਨੂੰ ਸੇਵਾ ਹੋ ਜੇ ਬਸ ਦੁੱਧ ਦੇ ਦੂਗੀ।
ਹੂੰ ਹੂੰ, ਸਹੀ ਆ, ਠੀਕ ਹੈ। ਹਾਂ, ਇਹ ਤਾਂ
ਜੇ ਸੇਵਾ ਨਹੀਂ ਤਾਂ ਫਿਰ ਉਹੋ ਜਿਹਾ ਕੁਛ ਹੀ ਹੈ ਜੀ।
ਹਾਂ ਪੰਦਰਾਂ ਦਿਨਾਂ ਦੀ ਕੱਚੀ ਆ।
ਚਾਰ ਜਾਨਵਰ ਆ, ਚਾਰਾਂ ਜਾਨਵਰਾਂ ਦੇ ਥਣ ਸੋਹਣੇ ਆ, ਹੱਥ ਦੀ ਚਵਾਈ ਵਾਲੇ, ਬੂਥੀ ਸੋਹਣੀ ਆ।
ਬਾਕੀ ਪਲੀਆਂ ਬਹੁਤ ਆ ਜੀ, ਐਵੇਂ ਨਹੀਂ ਰਾਜੀ ਪਲੀਆਂ ਇਹ ਵੀ ਬਹੁਤ ਆ।
ਹਾਂ, ਰਾਜੀ ਰੂਜੀ ਬਹੁਤ ਆ। ਹਾਂ, ਕਿੰਨੇ ਦੀ?
ਹੈਂ, ਇਹ ਚੁਤਾਲੀ ਹਜ਼ਾਰ ਦੀ ਦੇ ਦੇਗੀ।
ਚੁਤਾਲੀ ਦੀ।
ਹਾਂ, ਇਹ ਨਹੀਂ ਤਾਂ ਕਿਸੇ ਨੇ ਨਹੀਂ ਦੇਣੀ ਗੀ।
ਸਹੀ ਆ।
ਉਹ ਸੱਠ ਹਜ਼ਾਰ ਦੀ ਆ ਵੱਛੀ ਜਿੱਦੇ ਤਿਆਰ ਹੋ ਗਈ, ਹੈਨਾ।
ਹੂੰ, ਜਿੱਦਣ ਤਿਆਰ ਹੋ ਗਈ।
ਇਹ ਡੱਬਾ ਰੰਗ ਐ ਸਿਰ ਚ ਪੈਂਦਾ, ਇਹ ਹਰ ਕੋਈ ਨਹੀਂ ਪੈਸੇ ਕਹਿੰਦਾ ਗਾ ਵੀ ਇੰਨੇ ਕੁ ਦੀ ਦੇ ਦੇ।
ਹੂੰ, ਹਾਂ, ਚੁਤਾਲੀ ਹਜ਼ਾਰ ਦੀ ਦੇ ਦੇਣੀ ਆ, ਪੰਦਰਾਂ ਦਿਨਾਂ ਦੀ ਕੱਚੀ ਆ, ਤੇਰਾਂ ਚੌਦਾਂ ਕਿਲੋ ਆਰਾਮ ਨਾਲ ਦੁੱਧ ਪਿਆ ਜੂ, ਥਣ ਸੋਹਣੇ ਆ, ਸੀਲ ਫੁੱਲ ਆ।
ਸੋਹਣੀ ਆ ਵੱਛੀ, ਸੀਲ ਸਾਊ ਲੈ। ਥਣ ਥਣ ਦਿਖਾ ਦਿਓ ਨਾ।
ਇਹ ਅੱਜ ਦੀ ਵੀਡੀਓ ਦੇ ਵਿੱਚ ਜਮਾਂ ਜਾਇਜ਼ ਜੇ ਭਾਅ ਦੀਆਂ ਦੋ ਤਾਜ਼ੀਆਂ ਸੂਈਆਂ, ਦੋਵਾਂ ਦੇ ਮਗਰ ਵੱਛੀਆਂ, ਦੋ ਗੱਭਣਾਂ, ਪੂਰੀਆਂ ਚੰਗੀਆਂ ਵੱਡੀਆਂ ਵਹਿੜਾਂ, ਚੰਗੇ ਦੁੱਧ ਵਾਲੀਆਂ।
ਹਾਂ, ਆਇਆ ਵੀ ਮੇਰਾ ਛੇ ਫੁੱਟ ਕੱਦ ਆ ਨੇੜਾ ਜੀ, ਦਸ ਇੰਚ ਆ, ਪੰਜ ਫੁੱਟ, ਤੇ ਉਸ ਹਿਸਾਬ ਨਾਲ ਨਾਪ ਲੈ ਜੋ ਹੱਥ ਉੱਤੇ ਹੱਥ ਤਾਂ ਚੱਕ ਕੇ ਰੱਖਣੇ ਪੈਂਦੇ ਆ ਜੀ, ਹੈਨਾ।
ਹਾਂ, ਹੂੰ, ਹਾਂ,
ਜੋੜਾ ਜਿਹੜਾ ਲੈ ਜਾਊਗਾ ਐ ਆ ਵੀ ਰੂਹਾਂ ਖੁਸ਼ ਜ਼ਰੂਰ ਕਰ ਦੂਗਾ, ਐਵੇਂ ਬਾਹਰ ਅੰਦਰ ਧੱਕੇ ਖਾਣ ਦੀ ਲੋੜ ਨਹੀਂ ਗੀ, ਹਨਾ।
ਹੂੰ, ਸਹੀ ਗੱਲ ਆ,
ਵੱਡੀਆਂ ਏਡੀਆਂ ਵਹਿੜਾਂ ਲੈ ਲਵੇ ਤਾਂ ਦੁੱਧ ਇਹਨੇ ਵੀ ਪੱਚੀ ਕਿਲੋ ਦੇ ਰੇਟ ਪਿਆ ਦੇਣਾ ਤੇ ਪੱਚੀ ਕਿਲੋ ਇਹਨੂੰ ਮੰਨ ਲਵੇ, ਬਾਹਲਾ ਨਾ ਮੰਨੇ।
ਸਹੀ ਆ। ਹੂੰ, ਸਹੀ ਗੱਲ ਆ।
ਪੱਚੀ ਪੱਚੀ ਪੰਜਾਹ ਕਿਲੋ ਦੁੱਧ ਜੇ ਦੋ ਪਊਆਂ ਦਾ ਜਾਂਦਾ, ਲੋੜ ਨਹੀਂ ਜੀ ਬਾਹਲੇ ਖੱਪਰ ਖੱਪਣ ਦੀ।
ਹਾਂ, ਬਾਹਲੇ ਰੱਖਣ ਦੀ ਲੋੜ ਨਹੀਂ, ਇਹਦਾ ਖੱਪਰ ਛਾਲਣ ਦੀ ਲੋੜ ਨਹੀਂ ਬਾਹਲਾ। ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।